1, 2, 3.
ਉਹ ਕੀ ਕਰੀ ਜਾਣ ਡਈ ਆ?
ਕੋਈ ਨੀ, ਕੱਪੜੇ ਜੋੜ ਕੇ ਹਟੀ ਆ।
ਏਦਾਂ ਕਰ, ਰੋਟੀ ਲੈ ਆ, ਭੁੱਖ ਬੜੀ ਲੱਗੀ ਆ।
ਮੈਂ ਤੇ ਤੁਹਾਨੂੰ ਉਡੀਕਣ ਡਈ ਸੀ ਕਦੋਂ ਦੀ। ਸਬਜ਼ੀ ਗਰਮ ਕੀਤੀ, ਫੇਰ ਠੰਡੀ ਹੋ ਗਈ ਆ। ਮੇਰੀ ਗੱਲ ਸੁਣੋ, ਰੋਟੀ ਤੇ ਮੈਂ ਲਿਆ ਦਿੰਨੀ ਆ, ਸਾਰਾ ਕੰਮ ਹੋ ਗਿਆ ਵਾ। ਮੈਂ ਅੱਜ ਪਿੰਡੋਂ ਨਾ ਹੋਵਾਂ?
ਪਿੰਡ? ਉਧਰੋਂ ਮਾਤਾ ਵੀ ਚਲ ਗਈ ਆ ਦਵਾਈ ਲੈਣ।
ਤੇ ਫਿਰ ਕੀ ਆ, ਗੌਰਵ ਘਰੇ ਹੀ ਆ। ਆ ਹੀ ਜਾਣਾ ਮੈਂ ਸ਼ਾਮਾਂ ਨੂੰ। ਵੇਖ ਲਓ ਕਿੰਨਾ ਦੇਰ ਤੁਸੀਂ ਡੇਢ ਮਹੀਨਾ ਲੰਘਾਤਾ, ਚੱਲਾਂਗੇ ਚੱਲਾਂਗੇ ਕਹਿ ਦਿੰਦੇ, ਨਾ ਤੁਸੀਂ ਆਪ ਮੇਰੇ ਨਾਲ ਜਾਂਦੇ ਹੋ ਤੇ ਨਾ ਮੈਨੂੰ ਜਾਣ ਦਿੰਦੇ।
ਗਰਮੀ ਬੜੀ ਆ, ਟਾਈਮ ਨਾਲ ਆ ਜੀਂ, ਫਿਰ ਧਾਰਾਂ ਵੀ ਕੱਢਣੀਆਂ ਵਾ।
ਉਦੋਂ ਨੂੰ ਮੈਂ ਆ ਜਾਣਾ, ਤੁਸੀਂ ਧਾਰਾਂ ਦਾ ਨਾ ਫਿਕਰ ਕਰੋ।
ਚੱਲ ਇੱਕ ਗੱਲ ਹੋਰ ਸੁਣ, ਪੈਸੇ ਲੈ ਜਾ ਮੇਰੇ ਕੋਲ, ਆਪਣਾ ਸੂਟ ਬਣਾ ਲਿਆਵੀਂ।
ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵਾ ਵੀ ਮੈਂ ਆਹ ਕੰਮ ਨਹੀਂ ਕਰਨਾ ਹੈਗਾ। ਤੁਹਾਨੂੰ ਤੇ ਪਤਾ ਹੀ ਆ ਮੰਮੀ ਦਾ, ਅਗਲੀ ਨੇ ਕਿਤੇ ਭਿਣਕ ਲੱਗ ਗਈ ਨਾ ਮਾੜੀ ਜਿਹੀ ਤੇ ਸੌ ਇਲਜ਼ਾਮ ਮੇਰੇ ਸਿਰ ਤੇ ਲਾਉਣਾ। ਮੈਨੂੰ ਨਾ ਲੈਣੇ ਮਨਜ਼ੂਰ ਵਾ। ਨਾਲੇ ਇਹ ਚ ਕਿਹੜੀ ਚੋਰੀ ਵਾਲੀ ਗੱਲ ਵਾ? ਨਾਲ ਜਾਇਓ ਮੇਰੇ ਕਿਸੇ ਦਿਨ ਬਾਜ਼ਾਰ ਤੇ ਮੈਨੂੰ ਬਣਾ ਦਿਓ।
ਚੱਲ ਠੀਕ ਆ।
ਰੋਟੀ ਮੈਂ ਲਿਆ ਦਿੰਨੀ ਆ ਤੇ ਮੈਂ ਹੁਣ ਤਿਆਰ ਹੋ ਕੇ ਚੱਲ ਜਾਣਾ ਜੇ।
ਚੱਲ ਜਾ, ਚੱਲ ਜਾ ਬਾਬਾ, ਜਾ।
ਅੱਡੇ ਤੋਂ ਮੈਨੂੰ ਚੜ੍ਹਾਇਓ।
ਲੈ, ਅਜੇ ਤੱਕ ਮੈਡਮ ਦਾ ਕੰਮ ਹੀ ਨਹੀਂ ਮੁੱਕਾ।
ਨਹੀਂ, ਨਿਬੜ ਗਿਆ ਕੰਮ, ਬਸ ਆ ਪੋਚੇ ਰਹਿ ਗਏ ਈ ਓ।
ਅੱਛਾ, ਤੇ ਉਹ ਪ੍ਰੀਤ ਡਈ ਸੀ ਫੋਨ ਕਰਨ, ਕਹਿੰਦੀ ਫੋਨ ਨਹੀਂ ਚੁੱਕਣ ਡੇ।
ਪ੍ਰੀਤ ਫੋਨ ਕਰਨ ਡਈ ਆ? ਆਏ ਹਾਏ, ਨੀ ਕੰਮ ਧੰਦੇ ਚ ਵੇਖਿਆ ਹੀ ਨਹੀਂ ਗਿਆ ਫੋਨ, ਪਤਾ ਨਹੀਂ ਕਿੱਥੇ ਆ ਪਿਆ ਫੋਨ। ਬੈਲ ਬੁੱਲ ਭਾਵੇਂ ਬੰਦ ਹੋ ਗਈ ਹੋਵੇ।
ਆ ਤੇ ਉਹ ਡਈ ਸੀ ਕਹਿਣ ਵੀ ਦੱਸ ਦਿਓ ਘਰ ਵੀ ਮੈਂ ਆਉਣਾ ਅੱਜ।
ਆਉਣ ਲੱਗੀ ਆ?
ਆਹੋ।
ਅੱਛਾ, ਪ੍ਰਾਹੁਣਾ ਵੀ ਕਿ ਕੱਲੀ?
ਨਹੀਂ, ਕੱਲੀ ਆਉਣ ਲੱਗੀ ਆ।
ਅੱਛਾ।
ਮੰਮੀ, ਦੀਦੀ ਪ੍ਰੀਤ ਆਉਣ ਲੱਗੇ ਆ।
ਆਉਣ ਲੱਗੀ ਆ ਤੇ ਠੰਡਾ ਠੰਡਾ ਮੰਗਾ ਲਓ।
ਲੈ, ਠੰਡਾ ਠੁੰਡਾ ਕਿੱਦਾਂ ਮੰਗਾ ਲਾਂ? ਜੋਬਨ ਹੋਊ ਤੇ ਠੰਡਾ ਲੈ ਕੇ ਆਊ।
ਫੋਨ ਤੇ ਹੈਗਾ ਕਿ ਨਹੀਂ? ਫੋਨ ਲਾ ਕੇ ਤੇ ਮੈਂ ਠੰਡਾ ਫੜੀ ਆਵੀਂ।
ਉਹ ਮੇਰੇ ਫੋਨ ਤੇ ਬੀਜੀ ਪੈਸੇ ਮੁੱਕੇ ਆ।
ਵੇਖਾਂ ਕਿਹੜੀ ਚੇਚਾ ਦੱਸਣ ਆਈ, ਫੋਨ ਆਉਣ ਡਿਆ ਪ੍ਰੀਤ ਦਾ, ਫੋਨ ਨਹੀਂ ਚੁੱਕਦੀਆਂ। ਮੈਂ ਦੱਸ ਚੁੱਕਿਆ ਨਹੀਂ ਆ, ਇਧਰ ਚੇਚਾ ਪਵਾੜਾ ਪਾਉਣ ਆਈ ਆ। ਦੱਸ ਮੇਰੀ ਕੱਲੀ ਦੀ ਨਨਾਣ ਆਉਣ ਡਈ, ਤੇਰੀ ਨਹੀਂ ਆਉਣ ਡਈ? ਸਾਰੇ ਸਿਆਪੇ ਮੇਰੇ ਭਾ ਦੇਈ ਆ, ਅਜੇ ਵਿਹਲੀ ਹੋਈ ਨਹੀਂ ਆ। ਇੱਕ ਪਤਾ ਲੱਗ ਜਾਵੇ ਸਹੀ ਵੀ ਕੁੜੀ ਨੇ ਆਉਣਾ ਵਾ, ਉਹ ਪਹਿਲਾਂ ਹੀ ਜਾ ਕੇ ਗੇਟ ਦੇ ਮੂਹਰੇ ਬਹਿ ਜਾਣਾ ਵਾ, ਉਹਨੂੰ ਉਡੀਕੀ ਜਾਣਾ ਵਾ। ਚਾਹ ਬਣਾਈ, ਬੰਦਾ ਚਾਹ ਪੀ ਲੈ, ਜਦੋਂ ਨੂੰ ਮੈਂ ਉੱਥੇ ਚਾਹ ਲੈ ਕੇ ਜਾਣੀ ਆ ਉਦੋਂ ਨੂੰ ਉਹ ਠੰਡੀ ਹੋ ਜਾਣੀ ਆ। ਇੱਕ ਤੇ ਇਹਦਾ ਵੀ ਨਹੀਂ ਪਤਾ ਲੱਗਦਾ।
ਲੈ, ਮੰਮੀ ਤੇ ਬਾਹਰ ਹੀ ਬੈਠੇ ਆ।
ਲੈ ਮੇਰੀ ਧੀ ਆਉਣੀ, ਮੈਂ ਬੜੇ ਚਿਰ ਦੀ ਉਡੀਕਣ ਡਈ ਬਾਹਰ ਬੈਠੀ।
ਮੈਂ ਅੱਗੇ ਕਹਿਣ ਡਈ ਮੰਮੀ ਬਾਹਰ ਬੈਠੇ। ਮੰਮੀ ਸਤਿ ਸ਼੍ਰੀ ਅਕਾਲ।
ਆਹ ਬਹੁਤ ਵਧੀਆ ਰੌਣਕਾਂ ਲੱਗ ਗਈਆਂ ਵਾ। ਰਾਜੀ।
ਠੀਕ ਠਾਕ, ਤੁਸੀਂ ਸੁਣਾਓ ਸਿਹਤ ਠੀਕ ਆ?
ਹਾਂ ਠੀਕ ਆ, ਸੁਣਾ ਗੌਰਵ ਦੀ ਠੀਕ ਠਾਕ ਆ?
ਵਧੀਆ। ਤੇ ਇੱਥੇ ਗਰਮੀ 'ਚ ਬੈਠੇ ਹੋ?
ਮੈਂ ਤੈਨੂੰ ਉਡੀਕਣ ਡਈ, ਛਾਵੇਂ ਬੈਠੀ ਧੁੱਪੇ ਆਈ ਦੇ ਦੇਖਦੀ।
ਚੱਲ ਆ ਜਾਓ ਫਿਰ ਅੰਦਰ ਚੱਲੀਏ ਪੱਖੇ ਥੱਲੇ, ਮੈਨੂੰ ਤਾਂ ਗਰਮੀ ਬੜੀ ਲੱਗੀ ਆ।
ਚਲੋ।
ਲੈ ਪ੍ਰੀਤ ਆਈ ਆ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ੍ਰੀ ਅਕਾਲ। ਬੀਜੀ ਨੂੰ ਤੇ ਉਹ ਮੈਂ ਕਹਿਣ ਡਈ ਅੱਗੇ ਹੀ ਵੀ ਧੀ ਆਉਣ ਦਾ ਪਤਾ ਲੱਗ ਜੇ ਸਵੀ, ਇਹਨੇ ਸਹੀ ਨਹੀਂ ਹਵੇਲੀ ਚੌਥ ਹੋਣਾ। ਚਾਹ ਠੰਡੀ ਹੋ ਗਈ ਆ ਲਿਆਉਂਦੀ ਲਿਆਉਂਦੀ ਦੀ।
ਅੱਛਾ, ਏਦਾਂ ਹੀ ਆ ਨਾ ਫਿਰ ਮਾਂ ਵਾ।
ਹਾਂ ਇਹ ਤਾਂ ਗੱਲ ਹੈਗੀ।
ਰਾਜਵੀਰ ਗਿਆ ਸਕੂਲ?
ਆਹੋ ਗਿਆ।
ਵੀਰ ਜੀ?
ਵੀਰ ਜੀ ਵੀ ਜਿਹੜੀ ਗਏ ਆ ਇੱਥੇ ਸ਼ਹਿਰ ਨੂੰ।
ਅੱਛਾ।
ਹੋਰ ਪਰਿਵਾਰ ਦੀ ਸੁਣਾ।
ਵਧੀਆ, ਠੀਕ ਠਾਕ ਆ।
ਤੇ ਗੌਰਵ ਨਾਲ ਲਈ ਆਉਂਦੀ।
ਗੌਰਵ ਫਿਰ ਨਾ ਅੱਜ ਬੀਜੀ ਦਵਾਈ ਲੈਣ ਚਲ ਗਏ ਸੀ।
ਅੱਛਾ।
ਤੇ ਇਹ ਵੀ ਫਿਰ ਇਕੱਲੇ ਸੀ, ਉਹ ਘਰ ਹੀ ਆ ਜਾਂਦਾ ਵਾ।
ਠੀਕ ਹੈ, ਚਲੋ ਬਹੋ ਮੈਂ ਪਾਣੀ ਲਿਆਵਾਂ।
ਗੋਡਿਆਂ ਦੀ ਦਰਦ ਦਾ ਕਿੱਦਾਂ ਵਾ ਹੁਣ, ਹਟੀ ਕੁਛ?
ਅੱਗੇ ਨਾਲੋਂ ਫਰਕ ਵਾ, ਟੀਕੇ ਕਰਾਏ ਉਹਨਾਂ ਮੈਨੂੰ, ਪੰਜ ਟੀਕੇ ਦਿੱਤੇ ਸੀ ਆਰਮੀ ਵਾਲਿਆਂ ਨੇ।
ਅੱਛਾ।
ਦੋ ਤੇ ਕਰਾ ਲਏ ਆ ਤੇ ਦੋ ਤਿੰਨ ਪਏ ਆ ਜੀ।
ਰੋਜ਼ ਦਾ ਇੱਕ?
ਨਹੀਂ ਨਹੀਂ, ਹਫ਼ਤੇ ਬਾਅਦ।
ਅੱਛਾ।
ਆ।
ਕੁੜੇ, ਠੰਡਾ ਨਹੀਂ ਮੰਗਵਾਇਆ?
ਉਹ ਬੀਜੀ ਮੈਂ ਤੁਹਾਨੂੰ ਦੱਸਿਆ ਤੇ ਹੈਗਾ ਸੀ ਵੀ ਜੇ ਤੇ ਜੋਬਨ ਇੱਥੇ ਹੁੰਦੇ ਤੇ ਉਹਨਾਂ ਲੈ ਆਉਣਾ ਸੀ, ਤੁਹਾਨੂੰ ਵੀ ਪਤਾ ਮੈਂ ਕਿਹਨੂੰ ਘੱਲਣਾ ਸੀ।
ਕੁੜੇ, ਟਾਹਲੀ ਥੱਲੇ ਤੇ 32 ਜਾਣੇ ਬੈਠੇ ਹੁੰਦੇ ਆ, ਕਿਸੇ ਨੂੰ ਪੈਸੇ ਫੜਾਉਣੇ ਤਾਂ ਠੰਡਾ ਆ ਜਾਂਦਾ।
ਮੰਮੀ ਨਹੀਂ, ਰਹਿਣ ਦੋ। ਠੰਡੇ ਨੂੰ ਓਦਾਂ ਵੀ ਇੰਨੀ ਗਰਮੀ ਚ ਆਏ ਨਹੀਂ ਜੀ ਕਰਦਾ।
ਵੇਖ ਦੀਦੀ, ਨਹੀਂ ਚੰਗੇ ਲੱਗੀਦਾ, ਪਤਾ ਕਿਸੇ ਨੂੰ ਕਹਿਣਾ ਤਾਂ ਅੱਜ ਕੱਲ ਜ਼ਮਾਨਾ ਵੀ ਨਹੀਂ ਆ।
ਏਦਾਂ ਹੀ ਆ, ਹੋਰ ਕੋਈ ਆਵੇ ਤੇ ਕਿੰਨੀ ਚਿਰ ਠੰਡਾ ਆਉਂਦਾ ਵਾ।
ਹੋਰ ਪਿੰਡ ਗਏ ਸੀ, ਠੀਕ ਠਾਕ?
ਆਹੋ ਠੀਕ ਠਾਕ, ਮੈਂ ਆਉਣੀ।
ਠੰਡਾ ਨਹੀਂ ਆਇਆ ਠੰਡਾ।
ਚੱਲ ਕੋਈ ਗੱਲ ਨਹੀਂ, ਐਵੇਂ ਨਾ ਕਰਿਆ ਕਰੋ ਤੁਸੀਂ।
ਇਹਦੇ ਭੈਣ ਭਰਾ ਦੇ ਠੰਡੇ ਆਉਂਦੇ ਤੇ ਸਾਡੀਆਂ ਧੀਆਂ ਦਾ ਕੁਛ ਵੀ ਨਹੀਂ। ਕਿੱਦਾਂ ਵਾ, ਉਹਨੂੰ ਨਾਲ ਲੈ ਆਉਣਾ ਸੀ।
ਆਉਣਾ ਤੇ ਬੀਜੀ ਉਹਨੇ ਹੀ ਕਿੰਨੇ ਦਿਨਾਂ ਦਾ ਕਹਿਣ ਡਿਆ ਸੀ ਵੀ ਮੈਂ ਨਾਨੀ ਕੋਲ ਜਾਣਾ ਵਾ।
ਹੂੰ।
ਅਸਲ ਵਿੱਚ ਨਾ ਇਹਦੇ ਪਾਪਾ ਨੇ ਲਾਰਾ ਲਾਇਆ ਸੀ ਇਹਨੂੰ ਵੀ ਪਲੱਸ 2 ਚ ਚੰਗੇ ਨੰਬਰ ਲੈ ਕੇ ਆਏਗਾ ਤੇ ਤੈਨੂੰ ਫੋਨ ਲੈ ਕੇ ਦਊਂਗਾ। ਹੁਣ ਤੁਹਾਨੂੰ ਵੀ ਪਤਾ ਵਾ, ਨਿੱਕੇ ਨਿੱਕੇ ਨਿਆਣਿਆਂ ਨੂੰ ਲੋਕੀ ਫੋਨ ਲੈ ਦਿੰਦੇ ਆ ਤੇ ਵੇਖੋ ਵੇਖੀ ਫਿਰ ਉਹ ਸਾਰਿਆਂ ਨੂੰ ਭੂਤ ਸਵਾਰ ਵਾ। ਤੇ ਸੱਚ ਪੁੱਛੋ ਤਾਂ ਅਸੀਂ ਤੇ ਇਹ ਗੱਲ 'ਚ ਰਾਜੀ ਨਹੀਂ।
ਬੱਚੇ
ਫਿਰ ਇਹਨਾਂ ਨੇ ਕਹਿਤਾ ਵੀ ਪਲੱਸ 2 ਕਰੇਗਾ, ਪੜ੍ਹਾਈ ਪੂਰੀ ਹੋਊ ਤੇ ਫਿਰ ਲੈ ਕੇ ਦਊਂ। ਹੁਣ ਉਹਦੇ ਪਲੱਸ 2 'ਚ ਬਹੁਤ ਵਧੀਆ ਨੰਬਰ ਆਏ ਆ ਤੇ ਹੁਣ ਉਹ ਉਦੋਂ ਦਾ ਖਹਿੜੇ ਪਿਆ। ਤੇ ਤੁਹਾਨੂੰ ਤੇ ਪਤਾ ਹੀ ਆ ਬੀਜੀ, ਮੰਮੀ ਤੇ ਕਿੰਨੇ ਪੈਸੇ ਲੱਗ ਗਏ ਆ, ਮਸਾਂ ਹੀ ਠੀਕ ਹੋਏ ਉਹ ਤੇ ਹੁਣ ਅਜੇ ਜ਼ੋਰ ਜਿਹਾ ਨਹੀਂ ਪੈਣ ਡਿਆ। ਤੇ ਮੈਨੂੰ ਹੁਣ ਵੱਢ ਵੱਢ ਖਾਣ ਡਿਆ ਈ ਉਹ ਕਿੰਨੇ ਦਿਨਾਂ ਦਾ ਵੀ ਨਾਨੀ ਦੀ ਪੈਨਸ਼ਨ ਆਉਣ ਵਾਲੀ ਆ ਤੇ ਉਹਨੂੰ ਕਹਿ ਵੀ ਮੈਨੂੰ ਫੋਨ ਲੈ ਕੇ ਦਵੇ ਐਰਕਾ।
ਨਹੀਂ, ਚਲੋ ਲੈ ਦਾਂਗੇ।
ਲੈ ਆ,
ਨਿਆਣੇ ਦੀ ਪੜ੍ਹਾਈ ਵੀ ਫੋਨਾਂ ਤੇ ਆਉਣ ਡਈ ਆ। ਮੁੰਡਾ ਹੁਣ ਜਵਾਨ ਹੋਇਆ, ਉਹਨੂੰ ਸਭ ਕੁਝ ਵੇਂਹਦਾ ਵਾ।
ਉਹੀ ਨਾ।
ਲੈ ਪ੍ਰੀਤ, ਤੇਰੇ ਕੋ ਕਾਹਦਾ ਓਹਲਾ ਆ, ਵੇਖ ਲਾ, ਸਾਡੇ ਰਾਜਵੀਰ ਨੇ ਕਈਆਂ ਦਿਨਾਂ ਦੀ ਰੱਟ ਲਾਈ, ਮੈਨੂੰ ਫੋਨ ਲੈ ਕੇ ਦੋ, ਮੈਨੂੰ ਅਬੇ ਫੋਨ ਚਾਹੀਦਾ ਵਾ। ਇੱਕੋ ਗੱਲ ਕਰਤੀ ਆ, ਪੁੱਤ ਅਜੇ ਨਿਆਣਾ ਵਾ, ਖਬਰਦਾਰ ਜੇ ਫੋਨ ਮੰਗਿਆ। ਤੇ ਨਾਲੇ ਤੈਨੂੰ ਪਤਾ ਵਾ ਖਰਚਾ ਵੀ ਬੜਾ ਵਾ, ਸਾਡਾ ਤੇ ਹੱਥ ਹੀ ਬੜਾ ਟੈਟ ਆ। ਤੇ ਅਸੀਂ ਕਿੱਥੋਂ, ਨਿਆਣਾ ਕਿੱਥੇ ਆ ਹੁਣ ਤੇ ਰਾਜਵੀਰ ਵੀ ਸਿਆਣਾ ਹੁੰਦਾ ਹੋਇਆ ਵਾ।
ਰਾਜਵੀਰ ਛੋਟਾ ਵਾ ਨਾ ਅਜੇ।
ਲੈਣ ਨੂੰ ਤੇ ਲੈ ਹੀ ਦਿੰਦੇ ਤੇ ਲੈ ਕੇ ਵੀ ਦੇਣਾ ਹੀ ਆ। ਆ ਦੋ ਦਿਨ ਖਰਚੇ ਹੀ ਇਹੋ ਜਿਹੇ ਪੈ ਗਏ ਆ ਵੀ ਉੱਠਿਆ ਹੀ ਨਹੀਂ ਜਾਣ ਡਿਆ। ਤੇ ਫਿਰ ਅਸੀਂ
ਗੱਲ ਤੇ ਤੁਹਾਡੀ ਠੀਕ ਆ ਭਾਬੀ ਜੀ, ਪਰ ਮੈਂ ਤੁਹਾਨੂੰ ਨਹੀਂ ਕਿਹਾ, ਮੰਮੀ ਨੂੰ ਕਹਿਣ ਡਈ ਆ।
ਤੇ ਉਹ ਤੇ ਮੈਂ ਗੱਲ ਕਰਨ ਡਈ ਆ, ਇੱਥੇ ਇਸੇ ਪੈਨਸ਼ਨ ਨਾਲੋਂ ਤੇ ਸਾਡਾ ਸਰਨ ਡਿਆ ਵਾ। ਲੈਣ ਨੂੰ ਤੇ ਚਲੋ ਬੰਦਾ ਲੈ ਹੀ ਦੇਵੇ, ਲੈ ਕੇ ਦਵਾਂਗੇ ਰਾਜਵੀਰ ਨੂੰ, ਪਰ ਹਲੇ ਰੋਕ ਕੇ। ਖਰਚੇ ਨਹੀਂ ਸਿਰ ਉੱਠਣ ਦੇਣ ਡੇ, ਤੈਨੂੰ ਵੀ ਪਤਾ ਅੱਜ ਕੱਲ ਮਹਿੰਗਾਈ ਇੰਨੀ ਹੋਈ ਆ।
ਚਲੋ ਕੋਈ ਗੱਲ ਨਹੀਂ।
ਆਹੋ, ਚਲ ਬਹਿ, ਮੈਂ ਚਾਹ ਬਣਾ ਲਾਂ।
ਹਾਂ।
ਵੇਖਿਆ ਹੀ, ਵੇਖ ਲੈ ਕਿੱਦਾਂ ਦੀ ਜਨਾਨੀ ਆ। ਅੱਗੋਂ ਦੀ ਵਲ ਲਿਆ ਕਿ ਨਹੀਂ?
ਆ ਚਲੋ ਕੋਈ ਗੱਲ ਨਹੀਂ ਬੀਜੀ, ਖਰਚੇ ਘਰਾਂ ਦੇ ਹੈ ਵੀ ਬੜੇ ਆ।
ਵੀ ਗੋਰੇ ਨੂੰ ਨਾ ਲੈ ਕੇ ਦੇ, ਰਾਜਵੀਰ ਨੂੰ ਲੈ ਦੇ।
ਉਹ ਖਰਚੇ ਹੈ ਵੀ ਬੜੇ ਆ ਘਰਾਂ ਦੇ। ਕੋਈ ਗੱਲ ਨਹੀਂ, ਥੋੜਾ ਠਹਿਰ ਕੇ ਲਾ ਦਾਂਗੇ। ਉਹ ਨਿਆਣੇ ਨੇ ਉਦਾਂ ਹੀ ਰੱਟ ਜੀ ਲੱਗੀ ਉਹਨੂੰ, ਤੁਸੀਂ ਹਾਂ ਕਰਤੀ ਸੀ, ਉਹ ਹੁਣ ਭੂਏ ਹੋਇਆ, ਹੋਰ ਗੱਲ ਤੇ ਕੋਈ ਨਹੀਂ ਆ।
ਕੋਈ ਨਹੀਂ, ਮੈਂ ਲੈ ਦੂੰ, ਪਰ ਪਰਦੇ ਨਾਲ ਲੈ ਕੇ ਮੈਂ ਲੈ ਕੇ ਦਊਂਗੀ। ਹਾਂ, ਸੜਿਆ ਜਿਹਾ ਪਾਣੀ ਮੱਥੇ ਮਾਰ ਦਿੱਤਾ ਵਾ ਮੇਰੀ ਧੀ ਦੇ। ਨਾ ਕੋਈ ਠੰਡਾ ਨਾ ਕੋਈ ਹੋਰ। ਆਪਣੇ ਆਉਣ ਤੇ ਕਿਤੇ ਪੈਰੀਂ ਜੁੱਤੀ ਨਹੀਂ ਪਾਉਂਦੇ ਵੇ ਫਲਾਣਿਆ ਆਵੀਂ ਵੇ, ਪਨੀਰ ਲੈ ਆ ਵੇ, ਪਕੌੜੇ ਕੱਢ ਲਈਏ, ਬਰਫੀਆਂ ਲੈ ਆ। ਮੈਂ ਨੀ ਉਦੋਂ ਕਿਤੇ ਵੇਖਣੀ ਵਾਲੀਆਂ ਹੁੰਦੀਆਂ ਜੋ ਕਦੀ ਬਾਹਰ ਕਦੀ ਅੰਦਰ।
ਮੰਮੀ ਜੀ
ਤੇ ਜਦੋਂ ਮੇਰਾ ਕੋਈ ਆਉਂਦਾ ਉਦੋਂ ਮੂੰਹੋਂ ਹੀ ਨਹੀਂ ਫੁੱਟਦੀਆਂ।
ਚਲੋ ਕੋਈ ਗੱਲ ਨਹੀਂ ਬੀਜੀ,
ਹਾਂ।
ਚਲ ਕੋਈ ਗੱਲ ਨਹੀਂ, ਖਾਧੇ ਦਾ ਕੀ ਖਾਣਾ। ਨਾਲੇ ਵੀਰ ਜੀ ਘਰ ਵੀ ਨਹੀਂ ਹੈਗੇ, ਉਹਨਾਂ ਨੇ ਕਿੱਕੋ ਮੰਗਾਉਣਾ ਸੀ।
ਮੇਰਾ ਵੀ ਦਿਲ ਪੁੱਛਿਆ ਜਾਂਦਾ। ਮੰਗਾਉਣਾ ਹੋਵੇ ਨਾ, ਕਈ ਖਲੋਤੇ ਗਲੀਏ ਜਾਂਦੇ ਆ, ਪੈਸੇ ਫੜਾਓ ਝੱਟ ਮੁੰਡੇ ਆਖੇ ਲੱਗ ਜਾਂਦੇ ਆ। ਆ ਜਾ, ਉੱਥੇ ਬਹਿਨੇ ਆ, ਉੱਥੇ ਬਹਿਨੇ ਆ, ਜਾ।
ਚਲੋ, ਕਿੱਥੇ ਚਲੇ ਜੇ?
ਮੰਮੀ ਕਹਿਣ ਦੇ ਉੱਧਰ ਪੈਨੇ ਆ।
ਅੱਛਾ।
ਮੰਮੀ, ਤੁਹਾਨੂੰ ਯਾਦ ਆ ਆਹ ਕਮਰਾ ਜਦੋਂ ਅਸੀਂ ਨਵਾਂ ਨਵਾਂ ਤਿਆਰ ਕਰਾਇਆ ਸੀ ਨਾ?
ਹਾਂ।
ਮੈਂ ਇੱਥੇ ਕਿਹਨੂੰ ਨਹੀਂ ਵੜਨ ਦਿੰਦੀ ਹੁੰਦੀ ਵੀ ਮੇਰਾ ਕਮਰਾ ਵਾ।
ਏਦਾਂ ਹੀ ਆ ਨਾ ਪੁੱਤ ਫਿਰ ਹੁਣ।
ਹਾਂ। ਵੀਰ ਜੀ ਨੇ ਕਦੋਂ ਕੁ ਆਉਣਾ ਵਾ?
ਆ ਜਾਣਾ ਨੀ ਛੇਤੀ ਤੇ ਬੈਠਾ ਹੋਣਾ ਕਿਤੇ।
ਅੱਛਾ, ਚੱਲ।
ਬਸ ਬਾਹਰ ਬੈਠੀਆਂ ਮਾੜੀਆਂ ਸੀ, ਉਹਨੂੰ ਲੈ ਕੇ ਤੇ ਅੰਦਰ ਵੜ ਗਈ ਆ। ਹੁਣ ਅਜੇ ਸਫਾਈਆਂ ਕੀਤੀਆਂ ਵਾ, ਹੁਣ ਚਾਦਰਾਂ ਖਿਲਾਰਨਗੀਆਂ ਨਾ, ਬਹਿਣ ਦਾ ਤੇ ਪਤਾ ਨਹੀਂ ਆ।
ਧੀਏ, ਆਪੇ ਹੀ ਤਿਆਰ ਕਰਵਾਏ ਸੀ, ਹੁਣ ਕਿਤੇ ਵੜਨ ਦਾ ਆਰਡਰ ਨਹੀਂ ਇੱਧਰ ਆ। ਮੈਂ ਖਰੇ ਕਿੰਨੀ ਕੁ ਦਿਨ ਅੰਦਰ ਵੜੀ ਆ।
ਕਿਉਂ ਬੀਜੀ?
ਜੇ ਮੈਂ ਬਾਹਰ ਬਹਿਨੀ ਆ, ਟੈਲਾਂ ਤੇ ਗੰਦੇ ਆ, ਚਾਦਰਾਂ ਖਿਲਰਦੀਆਂ, ਮੇਰਾ ਤੇ ਇਹੋ ਹੀ ਹਾਲ ਆ। ਧਰੇਕ ਥੱਲੇ ਮੰਜੀ ਡਾਹ ਦਿੰਦੀ, ਮਾਤਾ ਇੱਥੇ ਰਹੋ ਠੰਡੇ ਥਾਂ ਤੇ ਕਿਤੇ ਆਰਡਰ ਨਹੀਂ ਕਿਤੇ ਵਿਹੜੇ 'ਚ ਵੀ ਪੈਰ ਪਾਉਣ ਦਾ। ਬਹਿ ਜਾਂਦੀ ਤੇ ਟੈਲਾਂ, ਮੇਰੀਆਂ ਟੈਲਾਂ, ਟੈਲਾਂ ਹੀ ਟੈਲਾਂ ਕਰਦੀ ਰਹਿੰਦੀ।
ਤੇ ਤੁਹਾਨੂੰ ਉਦੋਂ ਵੀ ਮੈਂ ਕਿਹਾ ਸੀ ਵੀ ਆਹ ਕਮਰੇ 'ਚ ਆਪਣੀ ਬਾਰੀ ਬੁਰੀ ਰੱਖੋ ਤੇ ਤੁਸੀਂ ਇੱਥੇ ਰਿਹਾ ਕਰੋ ਰਮਾਨ ਨਾਲ।
ਹਾਂ, ਰਹਿਣ ਦਿੰਦੀਆਂ ਇਹੋ ਜਿਹੀਆਂ।
ਸਭ ਕਾਲੇ ਤੁਸੀਂ ਵਾਲੇ ਹੋ, ਸਾਰਾ ਘਰ ਖੁੱਲਾ ਪਿਆ ਵਾ, ਟਹਿਲਾਂ ਤੇ ਪੈਰ ਲੱਗਦੇ ਆ ਤੇ ਦੱਸ ਬਜ਼ੁਰਗ ਵਿਚਾਰੇ ਬਾਹਰ ਨਿਕਲ ਜਾਣ ਘਰੋਂ।
ਹਾਂ,
ਇੰਨਾ ਨਾ ਭੋਲੇ ਭਾਲੇ ਜਿਹੇ ਬਣ ਕੇ ਰਵੋ, ਇੰਨਾ ਤੁਸੀਂ ਸਾਰੀ ਉਮਰ ਕੀਤਾ।
ਕੀ ਕਰੀਏ ਫਿਰ? ਭੋਲੇ ਨੀ, ਤੇਜ਼ ਬੜੀ, ਲੋਕਾਂ ਨੂੰ ਥੋੜ੍ਹਾ ਛੁਡਾਉਣਾ ਵਾ।
ਨਹੀਂ
ਆਂਦੇ ਹੁੰਦੇ ਨੱਕ ਲੱਜ ਵੜੇ ਦਾ ਅੰਦਰ ਵੜੇ ਤੇ ਨੱਕ ਵੱਡਾ ਆਖੇ ਮੈਥੋਂ ਡਰੇ। ਮੈਂ ਤੇ ਉਹ ਡਰਦੀ ਲੜਾਈ ਤੋਂ ਵੀ ਇੱਥੇ ਲਾਲਾ ਲਾਲਾ ਕਰੂਗੀ।
ਨਹੀਂ, ਚਲੋ ਲੜਾਈ ਤੇ ਕਰਨੀ ਨਹੀਂ ਚਾਹੀਦੀ। ਇੰਨੀ ਤੁਸੀਂ ਸਾਰੀ ਉਮਰ ਇਹਨਾਂ ਦਾ ਬਣਾ ਛੱਡਿਆ ਵਾ, ਇੰਨੀ ਤੁਸੀਂ ਪੈਨਸ਼ਨ ਲੈਂਦੇ ਹੋ ਤੇ ਡਰ ਡਰ ਕੇ ਕਿਉਂ ਰਹਿਣਾ ਵਾ?
ਪਿਲਸਣ ਤੇ ਜੇ ਆਉਂਦੀ ਉਸੇ ਵਿੱਚ ਸਮੇਟ ਲੈਂਦੀ, ਲਿਆ ਮਾਤਾ ਕੋਈ ਆਹ ਖਰਚਾ ਵਾ, ਆਹ ਖਰਚਾ ਵਾ। ਹਾਂ,
ਚਲੋ ਉਹ ਵੀ ਕੋਈ ਗੱਲ ਨਹੀਂ, ਘਰ 'ਚ ਹੀ ਵਰਤਣੇ ਆ, ਇਹਨਾਂ ਦੇ ਹੀ ਆ, ਤੁਸੀਂ ਕਿੱਥੇ ਕਰਨੇ ਆ। ਪਰ ਇਹ ਆ ਵੀ ਥੋੜਾ ਰਹਿਣ ਸਹਿਣ ਆਪਣੀ ਮਰਜ਼ੀ ਦੇ ਨਾਲ ਆਪਣੀ ਜ਼ਿੰਦਗੀ ਜੀਓ। ਇਹ ਘਰ ਨੂੰ ਬਣਾਉਣ ਪਿੱਛੇ ਤੁਸੀਂ ਸਾਰੀ ਜ਼ਿੰਦਗੀ ਗੁਜ਼ਾਰ ਦਿੱਤੀ ਆ, ਤੇ ਹੁਣ ਇਹਦਾ ਮਤਲਬ ਇਹ ਥੋੜਾ ਕਿ ਤੁਹਾਨੂੰ ਅੰਦਰਾਂ 'ਚ ਬਹਿਣ ਖਲੋਣ ਦਾ ਵੀ ਹੁਕਮ ਨਹੀਂ ਹੈਗਾ।
ਇਹ ਏਦਾਂ ਹੀ ਆ ਧੀਏ, ਕੀ ਕਰਾਂ, ਮੈਂ ਤਾਂ ਡਰਦੀ ਰਹਿੰਦੀ ਹਾਂ ਤੋਂ ਵੀ ਕਪੱਤ ਨਾ ਕਰੇ ਤੇ ਮੁੰਡਾ ਤੰਗ ਹੋਊਗਾ।
ਮੈਂ ਕਰੂੰਗੀ ਨਾ ਜੋਬਨ ਨਾਲ ਗੱਲ, ਜੇ ਮੇਰੇ ਹੁੰਦੇ ਹੁੰਦੇ ਆ ਗਿਆ ਤਾਂ।
ਤੇ ਜੋਬਨ ਵਿਚਾਰੇ ਨੇ ਸੜਨਾ ਹੀ ਆ, ਉਹ ਕਿਹੜੀ ਇਹੋ ਜਿਹੀ ਨੂੰ ਪੱਲੇ ਬੰਨ੍ਹਦੀ ਆ।
ਚਾਹ ਲੈ ਆਵੇ ਹੁਣ। ਦਵਾਈ ਦਾਰੂ ਆਪਣਾ ਟਾਈਮ ਨਾਲ ਲੈਂਦੇ ਰਿਹਾ ਕਰੋ।
ਆ ਲੈਂਦੀ ਰਹਿੰਦੀ ਆ।
ਬੀਜੀ, ਮੈਨੂੰ ਇਹ ਗੱਲ ਦੱਸੋ, ਕਿੰਨਾ ਟਾਈਮ ਹੋਇਆ ਤੁਹਾਨੂੰ ਇੱਥੇ ਸਾਡੇ ਨਾਲ, ਤੇ ਚੱਪਲ ਲੈ ਕੇ ਤੁਸੀਂ ਅੰਦਰ ਆਏ? ਤੁਹਾਨੂੰ ਵੀ ਪਤਾ ਮੈਂ ਕਮਰੇ 'ਚ ਚੱਪਲ ਲੈ ਕੇ ਨਹੀਂ ਵੜਦੀ ਇਸ 'ਚ।
ਤੂੰ ਚੱਪਲ ਦੀ ਗੱਲ ਆ ਛੱਡ, ਤੁਹਾਡੇ ਘਰੋਂ ਬਿਸਕੁਟ ਭੁਜੀਆ ਮੁੱਕ ਗਿਆ ਕੋੜੇ, ਤੁਸੀਂ ਪਕੌੜੇ ਛੱਡੇ ਨਹੀਂ, ਤੁਸੀਂ ਹਰ ਠੰਡੇ ਛੱਡੇ।
ਉਹ ਦੀਦੀ ਮੇਰੀ
ਤਾਂ ਤੁਹਾਡੇ ਘਰੋਂ ਭੁਜੀਆ ਬਿਸਕੁਟ ਵੀ ਹੈ ਨਹੀਂ।
ਉਹ ਬੀਜੀ, ਮੇਰੀ ਗੱਲ ਸੁਣੋ।
ਧੀਏ, ਮਾਰ ਧਿਆਨ ਦੂਰ ਤੱਕ, ਜਦੋਂ ਤੇਰੇ ਆਉਂਦੇ ਕਿੱਦਾਂ ਤੂੰ ਲਗੋਟਾ ਕੱਸ ਕੇ ਫਿਰਦੀ ਆ।
ਉਹ ਨਹੀਂ ਦੀਦੀ, ਇਹਨਾਂ ਨੇ ਵਲ ਪਾ ਲਿਆ ਵਾ। ਰਾਜਵੀਰ ਛੱਡਦਾ ਹੀ ਨਹੀਂ, ਕੋਈ ਵੀ ਚੀਜ਼ ਘਰ ਲਿਆ ਕੇ ਰੱਖ ਲਾ ਨਾ, ਬਸ ਜੇ ਮੈਂ ਪਕੌੜੇ ਕੱਢਣ ਲੱਗੀ ਤੇ ਉਹ ਸੜ ਜਾਣਾ, ਵੇਸਣੀ ਹੈ ਨਹੀਂ।
ਨਿਆਣੇ ਏਦਾਂ ਹੀ ਕਰਦੇ ਆ।
ਆਹੋ ਤੇ ਵੀ
ਬੀਜੀ, ਐਵੇਂ ਨਾ ਕਰਿਆ ਕਰੋ। ਮੈਂ ਕਹਿੰਦੀ ਨਿਆਣੇ ਬਿਸਕੁਟ ਭੁਜੀਆ ਖਾਣਾ ਵਾ। ਫੜੋ ਚਾਹ। ਚਾਹ ਨੂੰ ਕੀ ਕਹਿੰਦੇ ਸੀ, ਚਾਹ ਮਿਲ ਗਈ ਆ।
ਉਹਨਾਂ ਦੇ ਵੱਸ ਪਏ ਆ, ਜੋ ਮਰਜ਼ੀ ਪਾਣੀ ਦਾ ਘੁੱਟ ਬਣਾ ਦੇਣ। ਆਹ,
ਫੜੋ ਚਾਹ ਪੀ ਲਓ।
ਪੀ ਲੈਣੀ ਮੈਂ ਚਾਹ ਘੜੀ ਤੇ ਦਵਿੰਦਰ ਦੇ ਸਿਰ ਚ ਪਾ ਦੇਣੀ ਆ।
ਮੰਮੀ, ਕੰਟੀਨ ਦਾ ਸਮਾਨ ਨਹੀਂ ਆਂਦਾ?
ਆਉਂਦਾ ਵਾ।
ਹੂੰ।
ਲੈ ਜੀ ਵਿੱਚੋਂ ਥੋੜੀ ਥੋੜੀ ਜਿਹਾ।
ਦੇ ਦਿਓ ਮੈਨੂੰ ਥੋੜਾ ਜਿਹਾ।
ਚੰਗਾ, ਉਧਰ ਲਿਆਂਦਾ ਸਾਬਣ ਸੁਬਣ ਉਹਦਾ ਪੂਰਾ ਆਉਂਦਾ ਵਾ।
ਹੂੰ।
ਲੈ ਜੀ।
ਏਦਾਂ ਕਰੋ, ਮੈਂ ਚੱਲ ਜਾਣਾ ਛੇਤੀ, ਬੀਜੀ ਵੀ ਘਰ ਨਹੀਂ ਗੇ।
ਹੂੰ।
ਤੇ ਤੁਸੀਂ ਮੈਨੂੰ ਥੋੜਾ ਜਿਹਾ ਸਮਾਨ ਕੱਢ ਦਿਓ ਤੇ ਮੈਂ ਓਨੇ ਚਿਰ ਸੁੱਖ ਨੂੰ ਮਿਲਵਾਂ।
ਠੀਕ ਆ।
ਉਹਨੇ ਮੁੜ ਕੇ ਕਹਿਣਾ ਵਾ ਉੱਥੋਂ ਪਿਛਲੀ ਵਾਰੀ ਵੀ ਹੋ ਕੇ ਚਲ ਗਈ ਸੀ ਤੇ ਇੱਧਰ ਨਹੀਂ ਆਈ। ਭਾਵੇਂ ਮੈਨੂੰ 100 ਵਾਰੀ ਇੱਧਰ ਉਹ ਮਿਲ ਹੀ ਜਾਂਦੀ ਆ, ਫਿਰ ਵੀ ਕਹਿਣਾ ਸਾਡੇ ਘਰ ਨਹੀਂ ਆਈ।
ਚੰਗਾ, ਚਲੋ ਹੋਇਆ ਹੋਇਆ। ਨਹੀਂ ਚਾਹੀਦਾ ਜਾਣਾ ਪੁੱਤ। ਦਵਿੰਦਰ।
ਹਾਂਜੀ ਬੀਜੀ।
ਜਿਹੜਾ ਸਮਾਨ ਕੰਟੀਨ ਤੋਂ ਆਂਦਾ ਵਾ ਤੇ ਉਹ ਕੁੜੀ ਦਾ ਜਿਹੜਾ ਲਿਆ ਮੈਂ ਪਾ ਦਾਂ। ਮੈਨੂੰ ਲਫਾਫਾ ਲਫੂਫਾ ਦੇ, ਨਾਲ ਦੇ ਸਮਾਨ।
ਨਹੀਂ ਨਹੀਂ, ਇੱਕ ਤੇ ਆ ਬੁੜੀ ਨੇ ਉਜਾੜਾ ਧਰਿਆ ਵਾ। ਜੇ ਸਾਨੂੰ ਕੰਟੀਨ ਤੋਂ ਸਮਾਨ ਲਿਆ ਕੇ ਦਿੰਦੀ ਆ ਤੇ ਬਰੋਬਰੀ ਨਾਲ ਕੁੜੀ ਦਾ ਚਾਹੀਦਾ ਵਾ। ਸਾਵਾਂ ਹੀ ਇਹਨੇ ਹੀ ਉਜਾੜ ਛੱਡਣਾ ਸਾਨੂੰ ਤੇ। ਹੱਦ ਹੀ ਹੋਈ ਇਹਦੇ ਵਾਲੀ ਵੀ। ਵੇਖਾਂ ਕਿਹੜੇ ਕਿਹੜੇ ਮਹਿੰਗੇ ਸਾਬਣ ਲਿਆ ਲਿਆ ਦਿੰਦੀ ਆ। ਫੇਰ ਲਵਲੀ ਰੱਖ ਹੀ ਲੈਨੀ ਆ, ਪਿਛਲੇ ਮਹੀਨੇ ਤੇ ਜੇ ਦਿੱਤੀ ਸੀ। ਆ ਲਓ ਬੀਜੀ।
ਹੈ ਨਹੀਂ ਦਵਿੰਦਰ, ਤੇ ਫੇਰ ਲੱਭਣੀਆਂ ਕਿੱਥੇ ਗਈਆਂ ਵਾ?
ਉਹ ਬੀਜੀ, ਫੇਰ ਲਵਲੀ ਤੇ ਮੈਂ ਵਰਤ ਲਈ ਆ।
ਤੈਨੂੰ ਤਾਂ ਵੱਖਰੀਆਂ ਲਿਆ ਕੇ ਦਿੱਤੀਆਂ ਸੀ।
ਉਹ ਮੇਰੀ ਖਤਮ ਹੋ ਗਈ ਸੀ ਤੇ ਫਿਰ ਮੈਂ ਵਰਤ ਲਈ, ਮੈਂ ਕਿਹਾ ਚੱਲ।
ਐਦਾਂ ਨਾ ਕਰਿਆ ਕਰ।
ਆ ਥੋੜਾ ਬੀਜੀ ਸਮਾਨ, ਤੁਸੀਂ ਵੀ ਹੱਦ ਹੀ ਕਰਦੇ ਜੇ।
ਬੜੀਆਂ ਹੇਰਾ ਫੇਰੀਆਂ ਕਰਦੀ ਆ। ਜੇ ਕੁੜੀ ਦਾ ਸਮਾਨ ਥੋੜਾ ਬੜਾ ਲੈ ਹੀ ਆਉਣੀ ਆ, ਵਿੱਚੋਂ ਕੱਢ ਲੈਂਦੀ ਆ। ਮੈਂ ਕਿਹਾ ਇਹਦੇ ਭਾਣੇ ਵੀ ਮੇਰੀ ਸੱਸ ਨੂੰ ਪਤਾ ਹੀ ਕੁਛ ਨਹੀਂ, ਪਤਾ ਮੈਂ ਸਾਰਾ ਹੀ ਮੈਨੂੰ। ਹੈਂ, ਆ ਪੀਸ ਵੀ ਦੋ ਤਿੰਨ ਸਾਬਣ ਦੇ ਵਿੱਚੋਂ ਖਿਸਕਾਏ ਆ।